ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼। ਹਾਈ ਕੋਰਟ ਨੇ ਕਿਹਾ, ਹਰਿਆਣਾ ਤੇ ਪੰਜਾਬ ਵਾਲੇ ਪਾਸਿਓਂ ਹਟਾਏ ਜਾਣ ਬੈਰੀਕੇਡਸ, ਖੋਲ੍ਹਿਆ ਜਾਵੇ ਨੈਸ਼ਨਲ ਹਾਈਵੇ। ਹਾਈ ਕੋਰਟ ਦੇ ਆਦੇਸ਼ ਤੇ ਕਿਸਾਨਾਂ ਦਾ ਵੱਡਾ ਬਿਆਨ, ਸੋਲਾਂ ਜੁਲਾਈ ਦੀ ਮੀਟਿੰਗ ਦੇ ਵਿੱਚ ਲਵਾਂਗੇ ਦਿੱਲੀ ਕੂਚ ਤੇ ਫੈਸਲਾ, ਸੀ ਪਹਿਲਾਂ ਵੀ ਨਹੀਂ ਰੋਕਿਆ ਸੀ ਰਸਤਾ। ਯੋਗਾ ਗਰਲ ਅਰਚਨਾ ਮਕਵਾਨਾ ਜਾਂਚ ਦੇ ਵਿੱਚ ਵਰਚੁਅਲੀ ਸ਼ਾਮਿਲ, punjab police ਦੇ ਕੋਲ ਦਰਜ ਕਰਵਾਏ ਬਿਆਨ। ਅਰਚਨਾ ਨੇ ਹਰਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਕੀਤਾ ਸੀ ਯੋਗ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਆਪ ਉਮੀਦਵਾਰ ਮਹਿੰਦਰ ਭਗਤ ਨੇ ਭੁਗਤਾਈ ਵੋਟ, ਬੋਲੇ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ ਪੰਜਾਬ ਦਾ ਵਿਕਾਸ, ਵਿਰੋਧੀਆਂ ਤੇ ਵੀ ਸਾਧੇ ਨਿਸ਼ਾਨੇ। ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਨੇ ਵੀ ਵੋਟ ਹੱਕ ਦਾ ਕੀਤਾ ਇਸਤੇਮਾਲ, ਕਿਹਾ ਦਲ ਬਦਲੂਆਂ ਨੂੰ ਮੂੰਹ ਤੋੜ ਜਵਾਬ ਦੇਣ ਹਲਕਾ ਵਾਸੀ, ਸਮਰਥਕਾਂ ਨੂੰ ਸ਼ਾਂਤ ਰਹਿਣ ਦੀ ਕੀਤੀ ਅਪੀਲ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਭੁਗਤਾਈ ਆਪਣੀ ਵੋਟ, ਚੋਣ ਦੇ ਨਤੀਜੇ ਤੇਰਾਂ ਜੁਲਾਈ ਨੂੰ ਜਾਣਗੇ ਐਲਾਨੇ। ਅਕਾਲੀ ਉਮੀਦਵਾਰ ਸੁਰਜੀਤ ਕੌਰ ਨੇ ਵੀ ਭੁਗਤਾਈ ਵੋਟ, ਪੂਰੇ ਪਰਿਵਾਰ ਸਮੇਤ ਵੋਟ ਹੱਕ ਦੀ ਕੀਤੀ ਵਰਤੋਂ। ਜਲੰਧਰ ਵੈਸਟ ਤੋਂ ਬੀਐਸਪੀ ਉਮੀਦਵਾਰ ਬਿੰਦਰ ਲਾਖਾ ਨੇ ਵੀ ਪਾਈ ਵੋਟ, ਸਮਰਥਨ ਦੇਣ ਦੇ ਲਈ ਅਕਾਲੀ ਲੀਡਰਸ਼ਿਪ ਦਾ ਕੀਤਾ ਧੰਨਵਾਦ। ਜਲੰਧਰ ਵੈਸਟ ਦੇ ਵਿੱਚ VOTING ਦੇ ਨਾਲ ਨਾਲ ਚੌਗਿਰਦੇ ਦੇ ਲਈ ਵੀ ਚੰਗਾ ਕਦਮ, ਚੋਣ ਕਮਿਸ਼ਨ ਨੇ ਵੋਟ ਪਾਉਣ ਵਾਲੇ ਲੋਕਾਂ ਨੂੰ ਦਿੱਤਾ ਇੱਕ ਇੱਕ ਬੂਟਾ, ਵਾਤਾਵਰਣ ਦੀ ਸਾਂਭ ਸੰਭਾਲ ਦਾ ਦਿੱਤਾ ਗਿਆ ਸੁਨੇਹਾ। ਆਪ ਉਮੀਦਵਾਰ ਮਹਿੰਦਰ ਭਗਤ ਦੇ ਪਿਤਾ ਚੁੰਨੀ ਲਾਲ ਦਾ ਵੱਡਾ ਬਿਆਨ, ਬੋਲੇ ਬੇਟਾ ਜਿੱਤਿਆ ਤਾਂ ਮੰਤਰੀ ਬਣਨ ਦੀ ਪੂਰੀ ਉਮੀਦ, ਮੈਂ ਹੁਣ ਕਿਸੇ ਸਿਆਸੀ ਪਾਰਟੀ ਦਾ ਨਹੀਂ ਹਾਂ ਹਿੱਸਾ, ਰਾਜਨੀਤੀ ਤੋਂ ਲੈ ਚੁੱਕਿਆ ਹਾਂ ਰਿਟਾਇਰਮੈਂਟ। ਈਡੀ ਨੇ ਚਾਰਜਸ਼ੀਟ ਦੇ ਵਿੱਚ ਆਪ ਨੂੰ ਬਣਾਇਆ ਮੁਲਜ਼ਮ, ਬਾਰਾਂ ਜੁਲਾਈ ਦੇ ਲਈ ਭੇਜਿਆ ਸਮਨ। ਈਡੀ ਮੁਤਾਬਿਕ ਐਕਸਾਈਜ਼ ਪਾਲਿਸੀ ਕੇਸ ਦੇ ਵਿੱਚ ਆਪ ਅਤੇ ਕੇਜਰੀਵਾਲ ਦੀ ਹੈ ਭੂਮਿਕਾ। ਕੇਜਰੀਵਾਲ ਸਰਕਾਰ ਦੇ ਸਾਬਕਾ ਮੰਤਰੀ ਰਾਜਕੁਮਾਰ ਆਨੰਦ ਭਾਜਪਾ ਦੇ ਵਿੱਚ ਸ਼ਾਮਿਲ, ਬੀਐਸਪੀ ਛੱਡ ਕੇ ਕਮਲ ਦਾ ਫੜਿਆ ਪੱਲਾ। ਅਪ੍ਰੈਲ ਮਹੀਨੇ ਦੇ ਵਿੱਚ ਆਪ ਛੱਡ ਕੇ ਬੀਐਸਪੀ ਦੇ ਵਿੱਚ ਹੋਏ ਸਨ ਸ਼ਾਮਲ। ਦਿੱਲੀ ਦੇ ਛਤਰਪੁਰ ਤੋਂ ਆਪ ਐਮਐਲਏ ਕਰਤਾਰ ਤੰਵਰ ਵੀ ਬੀਜੇਪੀ ਦੇ ਵਿੱਚ ਹੋਏ ਸ਼ਾਮਿਲ। ਯੂਪੀ ਦੇ ਉਨਾਬ ਦੇ ਵਿੱਚ ਦੁੱਧ ਦੇ ਟੈਂਕਰ ਦੇ ਵਿੱਚ ਵੱਜੀ ਸਲੀਪਰ ਬੱਸ, ਹਾਦਸੇ ਦੇ ਵਿੱਚ ਅਠਾਰਾਂ ਲੋਕਾਂ ਦੀ ਹੋਈ ਮੌਤ, ਤੀਹ ਤੋਂ ਵੱਧ ਲੋਕ ਹੋਏ ਜ਼ਖਮੀ। ਲਖਨਊ ਆਗਰਾ ਐਕਸਪ੍ਰੈਸ ਵੇ ਤੇ ਵਾਪਰਿਆ ਹਾਦਸਾ, ਬਿਹਾਰ ਤੋਂ ਦਿੱਲੀ ਜਾ ਰਹੀ ਸੀ ਡਬਲ ਡੈਕਰ ਬੱਸ। ਉਨਾਬ ਸੜਕ ਹਾਦਸੇ ਤੇ ਪ੍ਰਧਾਨ ਮੰਤਰੀ ਮੋਦੀ ਨੇ ਜਤਾਇਆ ਦੁੱਖ, ਪੀੜਤ ਪਰਿਵਾਰ ਦੇ ਲਈ ਮੁਆਵਜ਼ੇ ਦਾ ਐਲਾਨ। ਮ੍ਰਿਤਕਾਂ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਸਹਾਇਤਾ ਰਾਸ਼ੀ ਤੇ ਜ਼ਖਮੀਆਂ ਨੂੰ ਦਿੱਤੇ ਜਾਣਗੇ ਪੰਜਾਹ ਹਜ਼ਾਰ ਰੁਪਏ। ਮਹਾਰਾਸ਼ਟਰ ਦੇ ਸੀਐਮ ਏਕਨਾਥ ਸ਼ਿੰਦੇ ਨੇ ਹਾਦਸੇ ਦੇ ਵਿੱਚ ਜ਼ਖਮੀ ਮਹਿਲਾ ਨੂੰ ਪਹੁੰਚਾਇਆ ਹਸਪਤਾਲ। ਹਾਦਸੇ ਤੋਂ ਬਾਅਦ ਉਸੇ ਸੜਕ ਤੋਂ ਗੁਜ਼ਰਿਆ ਸੀ ਸੀਐਮ ਦਾ ਕਾਫਲਾ। ਮਹਾਰਾਸ਼ਟਰ ਦੇ ਨਾਸਿਕ ਦੇ ਵਿੱਚ ਹਿੱਟ ਐਂਡ ਰਨ ਦਾ ਮਾਮਲਾ, ਕਾਰ ਨੇ ਰਾਹ ਜਾਂਦੀ ਮਹਿਲਾ ਨੂੰ ਕੁਚਲਿਆ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਹਾਦਸੇ ਦੀਆਂ ਤਸਵੀਰਾਂ। Mumbai hit and run case ਦੇ ਵਿੱਚ ਮੁੱਖ ਮੁਲਜ਼ਮ ਮੇਰ ਸ਼ਾਹ ਮਿਰ ਸ਼ਾਹ ਗ੍ਰਿਫਤਾਰ, ਸੱਤ ਜੁਲਾਈ ਤੋਂ ਸੀ ਫਰਾਰ, ਕੋਰਟ ਨੇ ਗਿਆਰਾਂ ਜੁਲਾਈ ਤੱਕ ਪੁਲਿਸ ਕਸਟਡੀ ਦੇ ਵਿੱਚ ਭੇਜਿਆ।
ਸੱਪਾਂ ਦੇ ਜ਼ਹਿਰ ਸਪਲਾਈ ਮਾਮਲੇ ਦੇ ਵਿੱਚ ਯੂਟਿਊਬਰ ਐਲਵਿਸ਼ ਯਾਦਵ ਦੇ ਖਿਲਾਫ ਈਡੀ ਦਾ ਨਵਾਂ ਸੰਮਨ, ਤੇਈ ਜੁਲਾਈ ਨੂੰ ਪੁੱਛਗਿੱਛ ਦੇ ਲਈ ਲਖਨਊ ਬੁਲਾਇਆ। ਪਹਿਲਾਂ ਈਡੀ ਨੇ ਅੱਠ ਜੁਲਾਈ ਨੂੰ ਭੇਜਿਆ ਸੀ ਨੋਟਿਸ। ਚਮੋਲੀ ਦੇ ਵਿੱਚ ਬਦਰੀਨਾਥ ਨੈਸ਼ਨਲ ਹਾਈਵੇ ਤੇ ਨਜ਼ਦੀਕ ਹੋਇਆ ਲੈਂਡਸਲਾਈਡ। ਪਾਤਾਲ ਗੰਗਾ ਲੰਗਾਸੀ ਟਨਲ ਦੇ ਕੋਲ ਡਿੱਗੀਆਂ ਢਿੱਗਾਂ, ਆਵਾਜਾਈ ਹੋਈ ਪ੍ਰਭਾਵਿਤ। ਮਹਾਰਾਸ਼ਟਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮਹਿਸੂਸ ਹੋਏ ਭੂਚਾਲ ਦੇ ਤੇਜ਼ ਝਟਕੇ। ਹਿੰਗੋਲੀ ਦੇ ਵਿੱਚ ਲੋਕ ਆਏ ਦਹਿਸ਼ਤ ਦੇ ਵਿੱਚ, ਘਬਰਾ ਕੇ ਨਿਕਲੇ ਘਰਾਂ ਤੋਂ ਬਾਹਰ, ਸੀਸੀਟੀਵੀ ਆਈ ਸਾਹਮਣੇ। ਓਡੀਸ਼ਾ ਦੇ ਪੁਰੀ ਦੇ ਵਿੱਚ ਰਥ ਯਾਤਰਾ ਦੇ ਦੌਰਾਨ ਭਗਵਾਨ ਬਲਭੱਦਰ ਦੀ ਮੂਰਤੀ ਸੇਵਕਾਂ ਤੇ ਡਿੱਗੀ, ਨੌ ਲੋਕ ਹੋਏ ਜ਼ਖਮੀ। ਰਥ ਤੋਂ ਉਤਾਰ ਕੇ ਮੰਦਰ ਲਿਜਾਈ ਜਾ ਰਹੀ ਸੀ ਮੂਰਤੀ। ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜਾਲੀ ਅਸਲਾ ਲਾਇਸੈਂਸ ਬਣਾਉਣ ਵਾਲੇ ਰੈਕੇਟ ਦਾ ਪਰਦਾਫਾਸ਼। ਪੁਲਿਸ ਨੇ ਅੱਠ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਸੱਤ ਪਿਸਤੌਲਾਂ ਤੇ ਨਕਲੀ ਦਸਤਾਵੇਜ਼ ਵੀ ਬਰਾਮਦ। ਲੁਧਿਆਣਾ ਦੇ ਹੰਬੜਾ ਰੋਡ ਤੇ ਲੁਟੇਰਿਆਂ ਨੇ ਸ਼ਖਸ ਦਾ ਕੀਤਾ ਕਤਲ, ਸਿਰ ਤੇ ਰੋਡ ਮਾਰ ਕੇ ਉਤਾਰਿਆ ਮੌਤ ਦੇ ਘਾਟ, ਬੁਲਟ ਚੋਰੀ ਕਰਕੇ ਭੱਜ ਰਹੇ ਸੀ ਮੁਲਜ਼ਮ। ਪੰਚਕੁਲਾ ਦੇ ਰਜੀਪੁਰ ਮਾਜਰੀ ਬਾਈਪਾਸ ਦੇ ਕੋਲ ਪਾਣੀ ਦੇ ਤੇਜ਼ ਵਹਾਅ ਕਰਕੇ ਨਹਿਰ ਦੇ ਵਿੱਚ ਫਸਿਆ ਕੈਂਟਰ, ਡਰਾਈਵਰ ਨੂੰ ਛਾਲ ਮਾਰ ਕੇ ਬਚਾਈ ਆਪਣੀ ਜਾਨ, ਵੀਡੀਓ ਆਈ ਸਾਹਮਣੇ। ਮੇਵਾਤ ਦੇ ਵਿੱਚ ਹਰਿਆਣਾ ਰੋਡਵੇਜ਼ ਦੀ ਬੱਸ ਦੀ ਕੰਟੇਨਰ ਦੇ ਨਾਲ ਹੋਈ ਭਿਆਨਕ ਟੱਕਰ, ਬੱਸ ਦਾ ਟਾਇਰ ਫਟਣ ਦੇ ਨਾਲ ਵਾਪਰਿਆ ਹਾਦਸਾ, ਤਿੰਨ ਤੋਂ ਚਾਰ ਲੋਕਾਂ ਨੂੰ ਆਈਆਂ ਗੰਭੀਰ ਸੱਟਾਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਪਾਣੀਪਤ ਦੇ ਵਿੱਚ ਤੇਜ਼ ਰਫ਼ਤਾਰ ਕਾਰ ਦਾ ਕਹਿਰ, ਸੜਕ ਕ੍ਰਾਸ ਕਰਨ ਦੇ ਲਈ ਖੜੇ ਇੱਕ ਦਰਜਨ ਮਜ਼ਦੂਰਾਂ ਨੂੰ ਕਾਰ ਨੇ ਮਾਰੀ ਟੱਕਰ, ਚਾਰ ਜ਼ਖਮੀਆਂ ਨੂੰ ਪੀਜੀਆਈ ਕੀਤਾ ਗਿਆ ਰੈਫਰ। ਖੰਨਾ ਦੇ ਪਿੰਡ ਲਹਿਲ ਦੇ ਵਿੱਚ ਅਧਿਆਪਕ ਤੇ ਸਕੂਲੀ ਬੱਚਿਆਂ ਦੇ ਨਾਲ ਲੱਗਿਆ ਛੇੜਛਾੜ ਦਾ ਇਲਜ਼ਾਮ, ਪੋਕਸੋ ਐਕਟ ਦੇ ਤਹਿਤ ਮਾਮਲਾ ਦਰਜ, ਹੋਈ ਗ੍ਰਿਫਤਾਰੀ। ਚਾਰ ਪਿੰਡਾਂ ਦੇ ਲੋਕਾਂ ਨੇ ਮਿਲ ਕੇ ਕੀਤਾ ਸੀ ਵਿਰੋਧ। ਅੰਮ੍ਰਿਤਸਰ ਦੇ ਵਿੱਚ ਦੁਕਾਨਦਾਰਾਂ ਤੇ ਰੇਹੜੀ ਵਾਲਿਆਂ ਦੇ ਵਿੱਚ ਹੋਇਆ ਵਿਵਾਦ, ਦੁਕਾਨਦਾਰਾਂ ਦਾ ਇਲਜ਼ਾਮ ਰੇਹੜੀ ਵਾਲੇ ਤੋੜਦੇ ਨੇ ਉਹਨਾਂ ਦੀ ਗੱਡੀ ਦੇ ਸ਼ੀਸ਼ੇ, ਦੁਕਾਨਦਾਰ ਤੇ ਕਰਦੇ ਨੇ ਹਮਲੇ। ਪੁਲਿਸ ਨੇ ਦੋਹਾਂ ਧਿਰਾਂ ਦੇ ਵਿੱਚ ਕਰਵਾਇਆ ਰਾਜੀਨਾਮਾ। ਸਮਾਣਾ ਦੇ ਪਿੰਡ ਮਰੋੜੀ ਨੇੜੇ ਇੱਕ ਸ਼ਖਸ ਦੇ ਨਾਲ ਕੁੱਟਮਾਰ, ਸੰਤਾਲੀ ਹਜ਼ਾਰ ਦੀ ਨਕਦੀ ਅਤੇ ਸੋਨੇ ਦੀ ਚੇਨ ਲੈ ਕੇ ਹੋਏ ਫਰਾਰ। ਤਿੰਨ ਮੋਟਰਸਾਈਕਲਾਂ ਸਵਾਰ ਬਦਮਾਸ਼ਾਂ ਨੇ ਦਿੱਤਾ ਵਾਰਦਾਤ ਨੂੰ ਅੰਜਾਮ, ਪੁਲਿਸ ਨੇ ਕੁਝ ਸ਼ੱਕੀਆਂ ਨੂੰ ਕੀਤਾ ਰਾਉਂਡ ਅਪ। ਜੰਡਿਆਲਾ ਦੇ ਵਿੱਚ ਲੁਟੇਰਿਆਂ ਨੇ ਪ੍ਰਵਾਸੀ ਮਜ਼ਦੂਰ ਨੂੰ ਬਣਾਇਆ ਨਿਸ਼ਾਨਾ, ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਕੀਤੀ ਲੁੱਟ, ਮਜ਼ਦੂਰ ਗੰਭੀਰ ਜ਼ਖਮੀ। ਲੋਕਾਂ ਨੇ ਇੱਕ ਚੋਰ ਨੂੰ ਕੀਤਾ ਕਾਬੂ, ਦੋ ਹੋਏ ਫਰਾਰ। ਸੰਗਰੂਰ ਦੇ ਪਿੰਡ ਗੁਜਰਾਂ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਇੱਕ ਕਮਰੇ ਦੇ ਵਿੱਚ ਸੁੱਤਾ ਰਿਹਾ ਪਰਿਵਾਰ, ਘਰ ਦੇ ਵਿੱਚ ਵੜ ਕੇ ਚੋਰਾਂ ਨੇ ਕੀਤੀ ਲੱਖਾਂ ਰੁਪਏ ਦੀ ਚੋਰੀ, ਤੇਰਾਂ ਤੋਲੇ ਸੋਨਾ ਸਮੇਤ ਚਾਲੀ ਹਜ਼ਾਰ ਤੋਂ ਵੱਧ ਦਾ ਕੈਸ਼ ਲੈ ਕੇ ਫਰਾਰ। ਰੇਵਾੜੀ ਦੀ ਪੁਰਾਣੀ ਸਬਜ਼ੀ ਮੰਡੀ ਦੇ ਵਿੱਚ ਦੋ ਦੁਕਾਨਦਾਰ ਹੋਏ ਆਮੋ ਸਾਹਮਣੇ, ਖੂਬ ਚੱਲੇ ਲਾਠੀ ਡੰਡੇ, ਚਾਰ ਲੋਕ ਗੰਭੀਰ ਜ਼ਖਮੀ। ਝਾੜੂ ਲਗਾਉਣ ਨੂੰ ਲੈ ਕੇ ਵਪਾਰੀਆਂ ਦੇ ਵਿਚਾਲੇ ਹੋਇਆ ਵਿਵਾਦ। ਸੋਹਨਾ ਦੇ ਵਿੱਚ ਪੀੜਤ ਪਿਤਾ ਨੇ ਇੱਕ ਸ਼ਖਸ ਤੇ ਆਪਣੀ ਨਾਬਾਲਗ ਕੁੜੀ ਨੂੰ ਅਗਵਾ ਕਰਨ ਦੇ ਲਗਾਏ ਇਲਜ਼ਾਮ, ਪਿੰਡ ਦੇ ਹੀ ਲੜਕੇ ਨੂੰ ਠਹਿਰਾਇਆ ਜ਼ਿੰਮੇਵਾਰ, ਪੁਲਿਸ ਨੂੰ ਬਣਦੀ ਕਾਰਵਾਈ ਕਰਨ ਦੀ ਲਗਾਈ ਗੁਹਾਰ। ਫਰੀਦਕੋਟ ਦੇ ਵਿੱਚ ਪੁਲਿਸ ਨੇ ਚਲਾਇਆ ਆਪਰੇਸ਼ਨ ਕਾਸੋ, ਸ਼ੱਕੀ ਘਰਾਂ ਦੀ ਲਈ ਤਲਾਸ਼ੀ, ਨਸ਼ੀਲੇ ਪਦਾਰਥਾਂ ਸਮੇਤ ਕੁਝ ਵਿਅਕਤੀਆਂ ਨੂੰ ਕੀਤਾ ਕਾਬੂ।
ਕਰਨਾਲ 'ਚ ਪੀੜਤ ਸਿੱਖ ਪਰਿਵਾਰਾਂ ਨੂੰ ਮਿਲੇ ਐਚਐਸਜੀਪੀਸੀ ਦੇ ਪ੍ਰਧਾਨ ਭੁਪਿੰਦਰ ਸਿੰਘ ਅਸੰਦ ਅਤੇ ਚੇਅਰਮੈਨ ਦਾਦੂਵਾਲ। ਘਰ ਲਈ ਪਰਿਵਾਰਾਂ ਨੂੰ ਘਰ ਦੇ ਲਈ ਪਰਿਵਾਰਾਂ ਨੂੰ ਜ਼ਮੀਨ ਲੈ ਕੇ ਦੇਵੇਗੀ ਐਚਐਸਜੀਐਮਸੀ। ਨਾਜਾਇਜ਼ ਉਸਾਰੀ ਦੇ ਇਲਜ਼ਾਮਾਂ ਦੇ ਤਹਿਤ ਕੁਝ ਸਿੱਖ ਪਰਿਵਾਰਾਂ ਦੇ ਤੋੜੇ ਗਏ ਸੀ ਘਰ। ਲੁਧਿਆਣਾ ਦੇ ਵਿੱਚ ਡੀਸੀ ਆਫਿਸ ਦੀ ਸਰਕਾਰੀ ਪਾਰਕਿੰਗ ਦੇ ਵਿੱਚ ਕਿਸਾਨਾਂ ਨੇ ਕੀਤਾ ਹੰਗਾਮਾ, ਧਰਨਾ ਲਗਾਉਣ ਨੂੰ ਲੈ ਕੇ ਹੋਇਆ ਵਿਵਾਦ। ਲੁਧਿਆਣਾ ਖੇਤੀਬਾੜੀ ਵਿਭਾਗ ਦੇ ਵੱਲੋਂ ਛਾਪੇਮਾਰੀ ਦੇ ਦੌਰਾਨ ਕਈ ਸੈਂਪਲ ਹੋਏ ਫੇਲ। ਕਿਸਾਨ ਨੂੰ ਨਕਲੀ ਬੀਜ ਤੇ ਖਾਦਾਂ ਨੂੰ ਲੈ ਕੇ ਸਤਰਕ ਰਹਿਣ ਦੀ ਅਪੀਲ, ਬਿੱਲ ਤੇ ਹੀ ਖਾਦ ਅਤੇ ਬੀਜ ਲੈਣ ਕਿਸਾਨ। ਸਮਰਾਲਾ ਦੇ ਵਿੱਚ ਬੀਕੇਯੂ ਕਾਦੀਆਂ ਨੇ ਸੜਕ ਜਾਮ ਕਰਕੇ ਕੀਤਾ ਰੋਸ ਪ੍ਰਦਰਸ਼ਨ, ਸੈਂਕੜੇ ਕਿਸਾਨਾਂ ਨੇ ਲਿਆ ਹਿੱਸਾ। ਪਿੰਡ ਗੜੀ ਤਰਖਾਣਾ ਤੋਂ ਪਿੰਡ ਢੰਡੇ ਤੱਕ ਬਰਸਾਤੀ ਡਰੇਨ ਦਾ ਕੰਮ ਮੁੜ ਸ਼ੁਰੂ ਕਰਵਾਉਣ ਦੀ ਕਰ ਰਹੇ ਨੇ ਮੰਗ। ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਦਫ਼ਤਰ ਸਾਹਮਣੇ ਦੋ ਪਰਿਵਾਰਾਂ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਦਿੱਤਾ ਧਰਨਾ। ਪਿੰਡ ਰੋੜਿਆਵਾਲੀ ਦੇ ਕਤਲ ਕੀਤੇ ਨੌਜਵਾਨ ਦੇ ਕਥਿਤ ਦੋਸ਼ੀਆਂ ਨੂੰ ਕਾਬੂ ਕਰਨ ਦੀ ਕੀਤੀ ਮੰਗ। ਦੂਜੇ ਪਰਿਵਾਰ ਨੇ ਪਿੰਡ ਸੁਖਨਾ ਅਬਲੂ ਦੇ ਲਾਪਤਾ ਨੌਜਵਾਨ ਦੇ ਮਾਮਲੇ ਨੂੰ ਲੈ ਕੇ ਦਿੱਤਾ ਧਰਨਾ। ਬਠਿੰਡਾ ਦੇ ਡੀਸੀ ਦਫ਼ਤਰ ਅੱਗੇ ਮਨਰੇਗਾ ਮਜ਼ਦੂਰਾਂ ਦਾ ਧਰਨਾ ਪ੍ਰਦਰਸ਼ਨ, ਸੰਸਦ ਦੇ ਨਾਮ ਡੀਸੀ ਨੂੰ ਦਿੱਤਾ ਮੰਗ ਪੱਤਰ, ਰੁਜ਼ਗਾਰ ਬੰਦ ਕਰਨ ਨੂੰ ਲੈ ਕੇ ਜਤਾ ਰਹੇ ਨੇ ਰੋਸ। ਯਮੁਨਾ ਨਗਰ ਦੇ ਵਿੱਚ ਨੀਟ ਸਕੈਮ ਨੂੰ ਲੈ ਕੇ ਕੀਤਾ ਗਿਆ ਪ੍ਰਦਰਸ਼ਨ, ਐਸਡੀਐਮ ਨੂੰ ਸੌਂਪਿਆ ਮੰਗ ਪੱਤਰ, ਸਰਕਾਰ ਦੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ, ਕਿਹਾ ਸਰਕਾਰ ਸਟੂਡੈਂਟਸ ਵਿਰੋਧੀ। ਹੈਦਰਾਬਾਦ ਦੀ ਜਵਾਹਰ ਲਾਲ ਯੂਨੀਵਰਸਿਟੀ ਵਿਵਾਦਾਂ ਦੇ ਵਿੱਚ ਮੈਸ ਦੇ ਖਾਣੇ ਦੇ ਵਿੱਚੋਂ ਨਿਕਲਿਆ ਚੂਹਾ, ਸਟੂਡੈਂਟਸ ਨੂੰ ਦਿੱਤੀ ਜਾ ਰਹੀ ਚਟਣੀ ਦੇ ਵਿੱਚ ਤੈਰਦਾ ਦਿਖ ਰਿਹਾ ਚੂਹਾ, ਸੋਸ਼ਲ ਮੀਡੀਆ ਤੇ ਵੀਡੀਓ ਹੋ ਰਿਹਾ ਵਾਇਰਲ। ਪੰਜਾਬ ਮੰਡੀਕਰਨ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਪਹੁੰਚੇ ਖੰਨਾ, ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦਾ ਕੀਤਾ ਦੌਰਾ। ਸ਼ਹੀਦ ਭਗਤ ਸਿੰਘ ਹਰਿਆਵਲ ਲਹਿਰ ਦੀ ਕੀਤੀ ਸ਼ੁਰੂਆਤ, ਸਬਜ਼ੀ ਮੰਡੀ ਵਿਖੇ ਲਗਾਏ ਗਏ ਬੂਟੇ। ਇੰਗਲੈਂਡ ਦੀ ਸੰਸਦ ਦੇ ਵਿੱਚ ਚੁਣ ਕੇ ਆਏ ਗਿਆਰਾਂ ਸਿੱਖ ਸਾਂਸਦਾਂ ਦੀ ਪਹਿਲੀ ਤਸਵੀਰ, ਤਿੰਨ ਵਾਰ ਦੇ ਐਮਪੀ ਰਹੇ ਢੇਸੀ ਨੇ ਸਾਂਝੀ ਕੀਤੀ ਤਸਵੀਰ, ਲਿਖਿਆ ਯੂਕੇ ਪਾਰਲੀਮੈਂਟ ਦਾ ਇਤਿਹਾਸਕ ਪਲ। ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋਇਆ ਸੰਗਰੂਰ ਦਾ ਨੌਜਵਾਨ ਕੁਲਜੀਤ ਸਿੰਘ, ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ। ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਗਿਆ ਸੀ ਕੁਲਜੀਤ ਸਿੰਘ, ਕੁਲਜੀਤ ਦੇ ਜਨਮ ਦਿਨ ਮੌਕੇ ਕੇਕ ਕੱਟ ਕੇ ਪਰਿਵਾਰ ਨੇ ਕੀਤਾ ਯਾਦ। ਅੰਮ੍ਰਿਤਸਰ ਤੋਂ ਕਲਾਕਾਰ ਡਾਕਟਰ ਜਗਜੋਤ ਸਿੰਘ ਰੂਬਲ ਨੇ ਤਿਆਰ ਕੀਤੀ ਪੰਜ ਫੁੱਟ ਦੀ ਪੇਂਟਿੰਗ। ਰਾਧਿਕਾ ਮਰਚੈਂਟ ਅਤੇ ਅਨੰਤ ਅੰਬਾਨੀ ਦੇ ਵਿਆਹ ਮੌਕੇ ਬਣਾਈ ਖਾਸ ਪੇਂਟਿੰਗ, ਤਿਆਰ ਕਰਨ ਦੇ ਵਿੱਚ ਲੱਗਿਆ ਬਾਈ ਦਿਨ ਦਾ ਸਮਾਂ।